Viewers, break ਤੋਂ ਬਾਅਦ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਸੁਖਵਿੰਦਰ ਸਿੰਘ ਜੀ, ਹੁਣ ਗੱਲ ਕਰੀਏ ਅਸੀਂ ਖੇਡ ਜਗਤ ਦੀ। ਖੇਡ ਜਗਤ ਦੇ ਵਿੱਚ ਅੱਜ ਇੱਕ ਮਤਲਬ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਜਾਂ ਸਾਡੇ ਖਿੱਤੇ ਦੀ ਗੱਲ ਕਰਦੇ ਹਾਂ, ਤੇ ਜੈਵਲਿਨ ਥਰੋ ਦੇ ਵਿੱਚ ਇੱਧਰ ਪਾਕਿਸਤਾਨੀ ਸਾਈਡ ਤੋਂ ਜਿਹੜੇ ਹੈਗੇ ਆ Arshad Nadeem, ਉਹਨਾਂ ਨੇ ਓਲੰਪਿਕ ਦਾ ਰਿਕਾਰਡ ਤੋੜ ਦਿੱਤਾ ਆ। ਤੇ ਇਹ ਇੱਕ ਖਬਰ ਸੀ ਜਿਹਨੇ ਪਾਕਿਸਤਾਨ ਦੇ ਵਿੱਚ ਵੀ ਤੇ ਈਵਨ ਜਦੋਂ ਅਸੀਂ ਦੇਖਦੇ ਹਾਂ ਸਾਡੇ ਖਿੱਤੇ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਜਿਹਨੂੰ ਕਿਹਾ ਦੇਖਿਆ ਗਿਆ। ਤੇ ਦੂਜੀ ਵੱਡੀ ਗੱਲ ਇਹਦੇ ਵਿੱਚ ਜਿਹਨੂੰ ਕਹਿੰਦੇ ਆ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੁੰਦੀ ਆ, ਵੀ ਜਿਹੜਾ ਸੈਕਿੰਡ ਆਇਆ ਬੰਦਾ, ਜਿਹੜਾ ਪਹਿਲੀ ਪਿਛਲੀ Olympics ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਟੋਕੀਓ, Neeraj Chopra, ਉਹਨਾਂ ਦਾ ਗੋਲਡ ਮੈਡਲ ਸੀ, ਉਹ ਭਾਰਤ ਦੇ ਵਿੱਚੋਂ ਹੈਗੇ ਆ। ਤੇ ਉਹਨਾਂ ਦੋਵਾਂ ਦੀਆਂ ਮਾਵਾਂ, ਹੁਣ ਅਰਸ਼ਦ ਦੀ ਮਾਂ ਹੋਵੇ ਤੇ ਇੱਧਰ ਚੋਪੜਾ ਸਾਹਿਬ ਦੀ ਮਾਂ ਹੋਵੇ, ਇਹਨਾਂ ਦੋਵਾਂ ਮਾਵਾਂ ਨੇ ਇੱਕ ਉਹ ਸੈਂਟੀਮੈਂਟ ਦਿੱਤਾ ਆ ਜਿਹਨੇ ਦੋਹਾਂ ਦੇਸ਼ਾਂ ਦੇ ਵਿੱਚ ਜਿੱਥੇ ਆਪਸੀ ਦੁਸ਼ਮਣੀ ਦੀ ਸਿਆਸਤ ਵੱਲੋਂ ਉਹ ਕੀਤੀ ਜਾਂਦੀ ਹੈ, ਉਹ ਦੋਵਾਂ ਦੇਸ਼ਾਂ ਦੀ ਜਿਹੜੀ ਆਪਸੀ ਇੱਕ ਸਾਂਝ ਦੀ ਗੱਲ ਹੈਗੀ ਹੈ ਜਾਂ ਇੱਕ ਸਪੋਰਟਸਮੈਨ ਸਪਿਰਿਟ ਦੀ ਅਸੀਂ ਗੱਲ ਕਰਦੇ ਹਾਂ, ਉਹਦਾ ਸੁਨੇਹਾ ਦਿੱਤਾ ਆ। ਸੋ ਇਹਨਾਂ ਦਾ ਜ਼ਿਕਰ ਕਰੀਏ ਅਸੀਂ, Arshad Nadeem ਨੇ ਜਿਹੜਾ ਓਲੰਪਿਕ ਰਿਕਾਰਡ ਤੋੜਿਆ ਆ, ਤੇ ਉੱਥੋਂ ਗੱਲ ਨੂੰ ਅੱਗੇ ਤੋਰੀਏ।
ਬਿਲਕੁਲ, ਮਤਲਬ ਇਹ ਤੁਸੀਂ ਕਹਿ ਸਕਦੇ ਹੋ ਕਿ ਜਦੋਂ ਨਫ਼ਰਤ ਦੀ ਸਿਆਸਤ ਜਿਹੜੀ ਆ ਉਹ ਪੂਰੀ ਤਰ੍ਹਾਂ ਦੇ ਨਾਲ ਭਾਰਤ ਦਾ ਜਿਹੜਾ ਭਾਵੇਂ ਸੋਸ਼ਲ ਮੀਡੀਆ ਇਨਫਲੂਐਂਸਰਸ ਹੋਣ, ਭਾਵੇਂ ਭਾਰਤ ਦੀ ਮੁੱਖ ਧਾਰਾ ਦੀ ਸਿਆਸਤ ਹੋਵੇ, ਵੀ ਜਿਹੜੀ ਖੜੀ ਨਫ ਪਾਕਿਸਤਾਨ ਦੇ ਖਿਲਾਫ ਨਫ਼ਰਤ ਉੱਤੇ ਆ, ਤਾਂ ਉਸ ਸਮੇਂ ਜਿਹੜੀਆਂ ਇਹ ਮਾਵਾਂ ਨੇ, ਭਾਵੇਂ ਉਹ Neeraj Chopra ਦੀ ਮਾਤਾ ਸਰੋਜ ਦੇਵੀ ਹੋਣ, ਜੋ ਕਿ Neeraj Chopra ਪਾਣੀਪਤ ਤੋਂ ਨਾਲ ਬਿਲੋਂਗ ਕਰਦੇ ਆ ਤੇ ਹਰਿਆਣੇ ਦੇ ਨਾਲ, ਤੇ ਚਾਹੇ ਉਹ ਪਾਕਿਸਤਾਨ ਤੋਂ ਜਿਹੜੇ ਨਦੀਮ ਨੇ ਉਹਨਾਂ ਦੀ ਮਾਤਾ ਹੋਵੇ, ਉਹਨਾਂ ਦਾ ਨਾਂ ਰਜ਼ੀਆ ਪ੍ਰਵੀਨ, Arshad Nadeem ਦੇ ਮਾਤਾ ਰਜ਼ੀਆ ਪ੍ਰਵੀਨ ਹੋਣ, ਤਾਂ ਅੱਜ ਸਾਰੇ ਹੀ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਤਾਂ ਨਹੀਂ ਇਹ ਚੀਜ਼ ਹੋਣੀ ਕਿਉਂਕਿ ਭਾਰਤ ਤੇ ਪੰਜਾਬ ਇੱਥੋਂ ਹੀ ਪਤਾ ਲੱਗਦਾ ਕਿ ਕਿੰਨੇ ਵੱਖੋ ਵੱਖਰੇ ਨੇ।
ਜੀ, ਹੂੰ
ਤਾਂ ਸਾਰੇ ਪੰਜਾਬ ਦੇ ਵਿੱਚ ਅੱਜ ਜਿੰਨੇ ਲੋਕ ਨੇ ਉਹਨਾਂ ਨੇ ਆਪਣੀਆਂ ਸਟੋਰੀਆਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਉਹ ਇਮੋਸ਼ਨ ਸਾਂਝਾ ਕੀਤਾ। ਜਿਹੜਾ Neeraj Chopra ਦੀ ਮਾਤਾ ਨੇ ਇਹ ਗੱਲ ਕਹੀ ਕਿ ਜਦੋਂ ਉਹਨਾਂ ਨੂੰ ਪੱਤਰਕਾਰ ਪੁੱਛਦੇ ਆ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤਾਂ ਉਹ ਕਹਿੰਦੇ ਆ ਵੀ ਸਾਨੂੰ ਖੁਸ਼ੀ ਆ ਵੀ ਸਾਡੇ ਮੁੰਡੇ ਨੇ ਸਿਲਵਰ ਮੈਡਲ ਜਿੱਤਿਆ, ਪਰ ਸਾਨੂੰ ਇਹ ਵੀ ਖੁਸ਼ੀ ਆ ਵੀ ਨਦੀਮ ਨੇ ਗੋਲਡ ਮੈਡਲ ਜਿੱਤਿਆ, ਵੀ ਉਹ ਵੀ ਮੇਰਾ ਹੀ ਮੁੰਡਾ ਆ, ਵੀ ਉਹ ਵੀ ਸਾਡਾ ਹੀ ਮੁੰਡਾ ਆ।
ਹੂੰ ਜੀ
ਤੇ ਇਹ ਮਤਲਬ ਜਿਹੜੇ ਇੱਕ ਮਾਂ ਦੇ ਇਹ ਸ਼ਬਦ ਆ, ਉਹ ਭਾਵੇਂ ਜਿੰਨੀਆਂ ਮਰਜ਼ੀ ਨਫ਼ਰਤਾਂ ਜਿਹੜੀਆਂ ਆ ਉਹ ਇਹ ਭਾਰਤੀ ਸਿਆਸਤਦਾਨ ਭਰ ਰਹੇ ਹੋਣ, ਪਰ ਇੱਕ ਮਾਤਾ ਦੇ ਸ਼ਬਦਾਂ ਨੇ ਉਹ ਸਾਰੀ ਨਫ਼ਰਤ ਜਿਹੜੀ ਆ ਉਹਨੂੰ ਤੋੜ ਕੇ ਰੱਖਤਾ। ਤੇ ਦੂਜੇ ਪਾਸਿਓਂ ਇਸੇ ਤਰ੍ਹਾਂ ਦਾ ਰਿਸਪੌਂਸ ਜਿਹੜਾ ਰਜ਼ੀਆ ਪ੍ਰਵੀਨ ਦਾ ਆਇਆ, ਉਹਨਾਂ ਨੇ ਕਿਹਾ ਕਿ ਮਤਲਬ ਜਦੋਂ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਕਿ ਇਹ ਸਿਰਫ ਦੋਸਤ ਨਹੀਂ ਆ ਦੋਵੇਂ ਜਣੇ, ਮਤਲਬ Neeraj Chopra ਤੇ ਜਿਹੜਾ Arshad Nadeem ਆ, ਇਹ ਭਰਾਵਾਂ ਵਾਂਗ ਨੇ, ਇਹਨਾਂ ਦਾ ਪਿਆਰ ਭਰਾਵਾਂ ਵਰਗਾ ਆ।
ਹੂੰ
ਤੇ ਉਹ ਉਹਨਾਂ ਨੇ ਕਿਹਾ ਕਿ ਮੈਂ ਦੁਆ ਕਰਦੀ ਆ ਕਿ ਜਿਹੜਾ ਨੀਰਜ ਆ ਉਹ ਆਪਣੀ ਜ਼ਿੰਦਗੀ ਦੇ ਵਿੱਚ ਹੋਰ ਸਫਲਤਾ ਹਾਸਲ ਕਰੇ।
ਜੀ।
ਤੇ ਨਾਲ ਉਹਨਾਂ ਨੇ ਕਿਹਾ ਵੀ ਨੀਰਜ ਜਿਹੜਾ ਆ ਉਹ ਸਾਡੇ ਸਾਨੂੰ ਨਦੀਮ ਵਰਗਾ ਹੀ ਆ, ਜਿਵੇਂ ਨਦੀਮ ਆ ਉਵੇਂ ਸਾਨੂੰ ਨੀਰਜ ਆ। ਤੇ ਮਤਲਬ ਇਹੀ ਉਹਨਾਂ ਨੇ ਕਿਹਾ ਵੀ ਉਹ ਵੀ ਜਿੱਤ ਹਾਰ ਤਾਂ ਇਹ ਠੀਕ ਆ, ਇਹ ਬਣੀ ਹੋਈ ਆ, ਪਰ ਉਹ ਦੁਆ ਕਰਦੇ ਆ ਕਿ ਜਿਹੜਾ ਨੀਰਜ ਆ ਉਹ ਵੀ ਜ਼ਿੰਦਗੀ ਦੇ ਵਿੱਚ ਹੋਰ ਤਰੱਕੀਆਂ ਹਾਸਲ ਕਰੇ ਤੇ ਹੋਰ ਜਿੱਤਾਂ ਹਾਸਲ ਕਰੇ।
ਹੂੰ
ਤਾਂ ਇਹ ਜਿਹੜੇ ਦੋਵੇਂ ਮਾਵਾਂ ਦਾ ਇਹ ਹੈਗਾ ਸੀ ਰਿਸਪੌਂਸ, ਇਹ ਅੱਜ ਪੰਜਾਬ ਦੇ ਵਿੱਚ ਇਹਨੂੰ ਲੋਕਾਂ ਨੇ ਬਹੁਤ ਸਰਾਹਿਆ ਆ। ਤੇ ਇੱਕ ਤਰ੍ਹਾਂ ਦੇ ਨਾਲ ਇਹ ਸੀ ਕਿ ਜਿਵੇਂ ਪੰਜਾਬ ਦੀਆਂ ਭਾਵਨਾਵਾਂ ਨੂੰ ਇਹਨਾਂ ਮਾਵਾਂ ਨੇ ਜਿਹੜਾ ਆ ਉਹ ਸ਼ਬਦ ਦਿੱਤੇ ਆ। ਤੇ ਕਿਉਂਕਿ ਨਦੀਮ ਦੀ ਜਿੱਤ ਤੋਂ ਬਾਅਦ ਹੀ ਜਿਹੜਾ ਪੰਜਾਬ ਦੇ ਵਿੱਚ ਉਸੇ ਤਰੀਕੇ ਦੇ ਨਾਲ ਖੁਸ਼ੀ ਮਨਾਈ ਜਾ ਰਹੀ ਸੀ ਜਿਵੇਂ ਪਾਕਿਸਤਾਨੀ ਜਿਹੜਾ ਲਹਿੰਦਾ ਪੰਜਾਬ ਆ ਉਹਦੇ 'ਚ ਮਨਾਈ ਜਾ ਰਹੀ ਸੀ, ਉਸੇ ਤਰ੍ਹਾਂ ਚੜ੍ਹਦੇ ਪੰਜਾਬ 'ਚ ਮਨਾਈ ਜਾ ਰਹੀ ਸੀ।
ਜੀ।
ਕਿਉਂਕਿ ਲੋਕ ਆਪਣੇ ਆਪ ਨੂੰ ਪੰਜਾਬ, ਚੜ੍ਹਦੇ ਪੰਜਾਬ ਦੇ ਲੋਕ ਆ ਜਿਹੜੇ, ਉਹ ਜੋੜ ਕੇ ਦੇਖ ਰਹੇ ਸੀ ਕਿ ਸਾਡੇ ਪੰਜਾਬ ਦੇ ਇਸ ਮੁੰਡੇ ਨੇ, ਕਿਉਂਕਿ ਜਿਹੜਾ ਨਦੀਮ Arshad Nadeem ਉਹਦਾ ਪਰਿਵਾਰ ਪੰਜਾਬ ਨਾਲ ਸੰਬੰਧਿਤ ਆ, ਲਾਹੌਰ ਦੇ ਨੇੜੇ ਉਹਨਾਂ ਦਾ ਪਿੰਡ ਆ।
ਹੂੰ ਜੀ।
ਤੇ ਅਗਲੀ ਗੱਲ ਇਹ ਆ ਕਿ ਜਿਹੜਾ ਸਫ਼ਰ ਰਿਹਾ Arshad Nadeem ਦਾ, ਇਹ ਬਾ ਕਮਾਲ ਆ ਕਿ ਮਤਲਬ ਜਿਹੜੀ ਉਹਦੀ ਲਾਈਫ ਆ ਇਹਦੇ ਤੇ ਹੁਣ ਮੈਨੂੰ ਲੱਗਦਾ ਕਿ ਛੇਤੀ, ਵੈਸੇ ਤਾਂ ਪੈਸੇ ਵਾਲੇ ਪੱਖ ਤੋਂ ਦੇਖਣਾ ਹੋਵੇ ਤਾਂ ਇਹ ਕਾਫੀ ਵਾਇਬਲ ਪ੍ਰੋਜੈਕਟ ਆ, ਮੈਨੂੰ ਲੱਗਦਾ ਬੋਲੀਵੁੱਡ ਵਾਲੇ ਵੀ ਕੋਈ ਨਾ ਕੋਈ ਫਿਲਮ ਬਣਾਉਣੀ ਸ਼ੁਰੂ ਕਰ ਦੇਣਗੇ, ਪਰ ਇਹ ਜ਼ਰੂਰ ਇੱਕ ਬਹੁਤ ਮੋਟੀਵੇਸ਼ਨਲ ਸਟੋਰੀ ਆ Arshad Nadeem ਦੀ, ਅਮਰਵੀਰ ਸਿੰਘ ਜੀ, ਕਿ ਜਿਵੇਂ ਉਹ ਮਤਲਬ ਇੱਕ ਕੰਸਟਰਕਸ਼ਨ ਦਾ, ਜਿਵੇਂ ਆਪਣੇ ਮਿਸਤਰੀ ਦਾ ਕੰਮ ਕਰਦੇ ਆ, ਘਰ ਬਣਾਉਣ ਵਾਲੇ ਮਿਸਤਰੀਆਂ ਦਾ, ਕਿ ਉਸ ਪਰਿਵਾਰ ਨਾਲ ਸੰਬੰਧਿਤ ਸੀ।
ਜੀ। ਜੀ।
ਤੇ Arshad Nadeem ਦੇ ਕੋਲ ਪ੍ਰੈਕਟਿਸ ਕਰਨ ਲਈ ਕੋਈ ਗਰਾਊਂਡ ਨਹੀਂ, ਕੋਈ ਇਨਫਰਾਸਟਰਕਚਰ ਨਹੀਂ, ਉਹਦੇ ਬਾਵਜੂਦ ਉਹਨਾਂ ਇਹਨਾਂ ਸਾਰੇ ਹਾਲਾਤਾਂ ਨੂੰ ਹਰਾਇਆ। ਉਹਨਾਂ ਇਹ ਨਹੀਂ, ਉਹਨਾਂ ਦੁਨੀਆ ਦੇ ਐਥਲੀਟਾਂ ਨੂੰ ਨਹੀਂ ਹਰਾਇਆ ਉਸ ਮੁਕਾਬਲੇ 'ਚ, ਉਹਨਾਂ ਉਸ ਉਹਨਾਂ ਹਾਲਾਤਾਂ ਨੂੰ ਹਰਾਇਆ ਜਿਨ੍ਹਾਂ ਨਾਲ ਲੜ ਕੇ ਉਹ ਇਸ ਮੁਕਾਮ ਤੱਕ ਪਹੁੰਚਿਆ ਆ।
ਜੀ।
ਤੇ ਫਿਰ ਇਹ ਹੁੰਦਾ ਕਿ ਪਿਛਲੀ ਵਾਰ ਵੀ ਅਸੀਂ ਦੇਖਿਆ, ਉਹ ਪਿਛਲੀਆਂ Olympics 'ਚ ਵੀ ਉਹਨਾਂ ਭਾਗ ਲਿਆ ਸੀ, ਪਰ ਉਹਨੇ ਡਿਟਰਮੀਨੇਸ਼ਨ ਰੱਖੀ, ਉਹਨੇ ਆਪਣੀ ਮਿਹਨਤ ਜਾਰੀ ਰੱਖੀ, ਤੇ ਫਿਰ ਅਕਾਲ ਪੁਰਖ ਜਿਵੇਂ ਜਿਹੜੀ ਮਿਹਰ ਆ ਅਕਾਲ ਪੁਰਖ ਦੀ ਜਿਵੇਂ ਉਹ ਵਰਤਦੀ ਆ, ਉਹ ਅਸੀਂ ਦੇਖਿਆ ਕਿ ਜਦੋਂ ਇਸ ਵਾਰ ਫਾਈਨਲ ਦੇ ਵਿੱਚ ਫਿਰ Arshad Nadeem ਨੇ ਗੋਲਡ ਮੈਡਲ, ਵੱਖਰੀ ਗੱਲ ਆ, ਪਰ ਓਲੰਪਿਕ ਰਿਕਾਰਡ ਤੋੜ ਕੇ ਗੋਲਡ ਮੈਡਲ ਜਿੱਤਣਾ ਇਹ ਵੱਡੀ ਗੱਲ ਆ, ਤੇ ਉਹ ਪ੍ਰਾਪਤੀ ਜਿਹੜੀ ਆ ਨਦੀਮ ਨੇ ਹਾਸਲ ਕੀਤੀ ਆ।
ਹੂੰ
ਤੇ Olympics ਦੇ ਵਿੱਚੋਂ ਇਹ ਜਿਹੜਾ ਪੰਜਾਬ ਦੇ ਵਿੱਚ ਇੱਕ ਸਿਆਸਤ ਦੇ ਰਾਹੀਂ ਜੋ ਕਾਂਗਰਸ ਦੀ ਸਿਆਸਤ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਸ਼ੁਰੂ ਹੋਈ, ਜਿਹਨੇ ਭਾ ਅਸੀਂ ਕਹਿ ਸਕਦੇ ਕਿ ਜਿਸ ਭਾਰਤੀ ਸਿਆਸਤ ਨੇ ਪੰਜਾਬ ਨੂੰ ਵੰਡਿਆ, ਪੰਜਾਬ ਦੇ ਵਿੱਚ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਵਿੱਚ ਨਫ਼ਰਤਾਂ ਪੈਦਾ ਕੀਤੀਆਂ, ਕਿ ਅੱਜ ਨਦੀਮ ਦੀ ਜਿੱਤ ਦੇ ਨਾਲ ਇੱਕ ਠੰਡਾ ਬੁੱਲਾ ਜਿਹੜਾ ਆ ਪੰਜਾਬ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਿਆ ਕਿ ਜਦੋਂ ਪੰਜਾਬ ਨੇ ਇੱਕ ਵਾਰ ਫੇਰ ਸਾਂਝ ਦਾ ਮਹਿਸੂਸ ਕੀਤੀ ਆ, ਪੰਜਾਬ ਦੇ ਲੋਕਾਂ ਨੇ ਆਪਣੀ ਸਾਂਝ ਮਹਿਸੂਸ ਕੀਤੀ ਆ ਕਿ ਲਹਿੰਦੇ ਪੰਜਾਬ ਦੀ ਜਿੱਤ ਜਿਹੜੀ ਆ ਉਹ ਚੜ੍ਹਦੇ ਪੰਜਾਬ ਦੇ ਵਿੱਚ ਵੀ ਉਹਦੇ ਜਸ਼ਨ ਮਨਾਏ ਗਏ ਆ।
ਜੀ। ਜੀ।
ਤੇ Neeraj Chopra ਵੀ ਜਿਹੜਾ ਆ ਉਹਦੇ ਲਈ ਵੀ ਇਹ ਗੱਲ ਬੜੀ, ਦੇਖੋ ਇਹ ਗੱਲ ਜਿਹੜੀ ਸਲਾਹੁਣ ਵਾਲੀ ਆ ਕਿ ਜਦੋਂ ਪਿਛਲੀ ਵਾਰ ਵੀ ਨੀਰਜ ਜਿੱਤਿਆ ਸੀ, ਇੱਕ ਮੈਨੂੰ ਯਾਦ ਆ ਸ਼ਾਇਦ Olympics ਦੀ ਗੱਲ ਸੀ ਕਿ ਜਦੋਂ ਨਦੀਮ ਉਹ ਤੋਂ ਹਾਰਿਆ ਸੀ, ਤਾਂ ਜਿਵੇਂ ਇੱਕ ਮਾਹੌਲ ਬਣਾਇਆ ਜਾਂਦਾ ਜੰਗ ਵਰਗਾ ਭਾਰਤ ਦੇ ਵਿੱਚ ਜਦੋਂ ਪਾਕਿਸਤਾਨ ਦੇ ਨਾਲ ਕੋਈ ਮੁਕਾਬਲਾ ਹੁੰਦਾ, ਤਾਂ ਉਹ ਤੋਂ ਬਾਅਦ ਜੋ ਸੋਸ਼ਲ ਮੀਡੀਆ ਦੇ ਉੱਤੇ ਜਿਸ ਤਰ੍ਹਾਂ ਦਾ ਇੱਕ ਨਦੀਮ ਦੇ ਖਿਲਾਫ ਪ੍ਰੋਪੇਗੈਂਡਾ ਜਦੋਂ ਚਲਾਇਆ ਗਿਆ, ਤਾਂ ਮੈਨੂੰ ਯਾਦ ਆ ਨੀਰਜ ਨੇ ਇਹ ਸਟੇਟਮੈਂਟ ਦਿੱਤੀ ਸੀ।
ਜੀ।
ਨੀਰਜ ਦਾ ਜਿਹੜਾ ਰਿਐਕਸ਼ਨ ਸੀ ਨਦੀਮ ਦੇ ਲਈ ਉਦੋਂ ਵੀ ਭਰਾਵਾਂ ਵਰਗਾ ਸੀ ਕਿ ਉਹ ਉਹ ਵੀ ਗੱਲ ਜਿਹੜੀ ਆ ਨੀਰਜ ਦੀ ਵੀ ਇਹ ਸਲਾਹੁਣ ਵਾਲੀ ਆ ਤੇ ਅਰਸ਼ਦ ਦੀ ਵੀ, ਕਿ ਭਾਵੇਂ ਮੈਦਾਨ ਦੇ ਵਿੱਚ ਉਹ ਇੱਕ ਦੂਜੇ ਨਾਲ ਮੁਕਾਬਲਾ ਕਰਦੇ ਆ ਤੇ ਭਾਵੇਂ ਦੋਵੇਂ ਮੁਲਕਾਂ ਦੇ ਦਰਮਿਆਨ ਇੱਕ ਨਫ਼ਰਤ ਦੀ ਸਿਆਸਤ ਦੇ ਬੀਜ ਬੀਜੇ ਗਏ ਆ, ਪਰ ਫੇਰ ਵੀ ਜਿਹੜੀ ਉਹਨਾਂ ਨੇ ਆਪਣੀ ਸਾਂਝ ਆ ਉਹਨੂੰ ਬਰਕਰਾਰ ਰੱਖਿਆ ਤੇ ਇੱਕ ਬਹੁਤ ਵੱਡਾ ਸੁਨੇਹਾ Olympics ਦੇ ਵਿੱਚੋਂ ਜਿਹੜਾ ਆ ਪਿਆਰ ਦਾ ਇਹਨਾਂ ਦੋਵਾਂ ਖਿਡਾਰੀਆਂ ਨੇ ਉਹ ਦਿੱਤਾ ਆ।
ਹੂੰ। ਜੀ।
ਤੇ ਸ਼ਾਬਾਸ਼ ਆ ਉਹਨਾਂ ਦੀਆਂ ਮਾਵਾਂ ਨੂੰ ਕਿ ਇਹ ਹੁੰਦਾ ਆ ਵੀ ਜੇ ਪੁੱਤਰਾਂ ਦੇ ਵਿੱਚ ਇਹ ਇੱਕ ਚੰਗੀ ਉਹਨਾਂ ਦੇ ਅੰਦਰ ਅਸੀਂ ਕਹਿ ਸਕਦੇ ਹਾਂ ਸਿੱਖਿਆ ਆ, ਤਾਂ ਉਹਨਾਂ ਦੀਆਂ ਮਾਵਾਂ ਨੇ ਉਹਨਾਂ ਦੇ ਬਿਆਨਾਂ ਨੇ ਸਪਸ਼ਟ ਕੀਤਾ ਵੀ ਇਹ ਸਿੱਖਿਆ ਉਹਨਾਂ ਨੂੰ ਉਹਨਾਂ ਦੀਆਂ ਮਾਵਾਂ ਤੋਂ ਮਿਲੀ ਹੈ।
ਜੀ। ਨਹੀਂ, ਇਹ ਬਿਲਕੁਲ ਤੁਸੀਂ ਜਿਹੜੀ ਗੱਲ ਕੀਤੀ ਹੈ ਕਿ ਅਰਸ਼ਦ ਹੋਰਾਂ ਦਾ ਜਿਹੜਾ ਸਾਰਾ ਖਿੱਤਾ ਆ ਜਾਂ ਉਹਨਾਂ ਦਾ ਪਿੰਡ ਕਹਿ ਲਓ ਬੇਸਿਕਲੀ, ਉਹਨੇ ਪੂਰਾ ਸਾਥ ਦਿੱਤਾ ਆ। ਜਿਸ ਕਿਸਮ ਦੀ ਗੁਰਬਤ ਦੇ ਵਿੱਚੋਂ, ਜਿੰਨਾ ਹਾਲਾਤਾਂ ਦੇ ਵਿੱਚੋਂ ਉਹ ਨਿਕਲੇ ਆ, ਉਹ ਬੜੀ ਇੱਕ ਮੋਟੀਵੇਸ਼ਨਲ ਸਟੋਰੀ ਹੈ ਅਤੇ ਉਹਨਾਂ ਦਾ ਪਿੰਡ ਉਹਨਾਂ ਦਾ ਸਾਥ ਦਿੰਦਾ ਰਿਹਾ। ਜਿਸ ਕਿਸਮ ਦਾ ਉਹਨਾਂ ਨੂੰ ਪ੍ਰੈਕਟਿਸ ਦੇ ਲਈ ਜਾਂ ਜਦੋਂ ਕਿਤੇ ਬਾਹਰ ਜਾਣਾ ਪੈਂਦਾ ਸੀ ਖੇਡਣ ਦੇ ਲਈ, ਅਤੇ ਪਿੰਡ ਦੇ ਵਿੱਚੋਂ ਮਤਲਬ ਉਹ ਜਿਹਨੂੰ ਕਹਿੰਦੇ ਆ ਵੀ ਇਕੱਠੇ ਹੋ ਕੇ ਪਰਿਵਾਰਾਂ ਦਾ, ਰਿਸ਼ਤੇਦਾਰੀਆਂ ਦੇ ਵਿੱਚੋਂ, ਆਲੇ ਦੁਆਲਿਓਂ ਪੈਸੇ ਇਕੱਠੇ ਕਰਕੇ ਉਹ ਜਾਂਦੇ ਰਹੇ ਆ। ਇੱਥੋਂ ਤੱਕ ਕਿ ਉਹਨਾਂ ਕੋਲ ਜਿਹੜਾ ਇਹ ਜੈਵਲਿਨ ਦੇ ਜੈਵਲਿਨ ਖਰੀਦਣ ਤੱਕ ਦੇ ਜਿਹੜੇ ਪੈਸੇ ਹੈਗੇ ਆ, ਉਹ ਵੀ ਮਤਲਬ ਨਹੀਂ ਸੀ ਹੁੰਦੇ। ਸੋ ਇਹ ਇੱਕ ਬੜੀ ਮੁਬਾਰਕ ਗੱਲ ਹੈ। ਅਸੀਂ ਭਾਵੇਂ ਪੰਜਾਬਾਂ ਦੀ, ਦੋਹੇ ਪੰਜਾਬਾਂ ਦੀ ਸਾਂਝ ਦੀ ਗੱਲ ਕਰ ਰਹੇ ਹਾਂ ਜਿੱਥੇ, ਸੋ ਆਪਸੀ ਜਿਹੜੀ ਨੇੜਤਾ ਹੈਗੀ ਹੈ, ਉਹ ਇੱਕ ਆਪਸੀ ਪਿਆਰ ਜਾਂ ਉਹ ਮਾਹੌਲ, ਉਸ ਕਿਸਮ ਦੀਆਂ ਜਿਹੜੀਆਂ ਰੀਤਾਂ ਨੇ ਉਹ ਸਾਡੇ ਦੋਵੇਂ ਪਾਸੇ, ਦੋਵੇਂ ਪੰਜਾਬਾਂ ਦੇ ਵਿੱਚ ਸਾਨੂੰ ਨਜ਼ਰ ਆਉਂਦੀਆਂ ਨੇ। ਉਹ ਪਿਆਰ ਅਤੇ ਮੁਹੱਬਤ ਦੋਵੇਂ ਪਾਸੇ ਨਜ਼ਰ ਆਉਂਦਾ। ਅਤੇ ਜਿੱਥੇ ਇਹ ਅਸੀਂ ਗੱਲ ਕਰ ਰਹੇ ਹਾਂ, ਨਾਲ ਹੀ ਨਾਲ ਚਲੋ Olympics ਦੇ ਹਵਾਲੇ ਨਾਲ ਮੈਂ ਦੂਜੇ ਪਾਸੇ ਵੀ ਜਾਂਦਾ ਜ਼ਿਕਰ ਕਰਦਾ ਜਾਵਾਂ। ਚਲੋ ਪੰਜਾਬ ਦੇ ਖਿਡਾਰੀ, ਸਾਡੀ ਹਾਕੀ ਉਹ ਖੇਡ ਮੰਨੀ ਜਾਂਦੀ ਹੈ, ਉਹ ਭਾਵੇਂ ਪਾਕਿਸਤਾਨੀ ਪੰਜਾਬ ਹੋਵੇ, ਇੱਧਰਲਾ ਪੰਜਾਬ ਹੋਵੇ, ਲਹਿੰਦਾ ਅਤੇ ਚੜ੍ਹਦਾ, ਦੋਹੇ ਪਾਸੇ ਇਹ ਜਿਹੜੀ ਖੇਡ ਹੈ ਉਹ ਮਕਬੂਲ ਹੁੰਦੀ ਹੈ। ਇਸ ਵਾਰ ਭਾਰਤ ਦੀ ਹਾਕੀ ਦੇ ਵਿੱਚ ਵੀ ਸੱਤ ਖਿਡਾਰੀ ਜਿਹੜੇ ਹੈਗੇ ਆ, ਉਹ ਅਸੀਂ ਉਹਨਾਂ ਦੇ ਨਾਂ ਨਾਲ ਸਿੰਘ ਲੱਗਿਆ ਦੇਖਦੇ ਹਾਂ ਅਤੇ ਉਹਨਾਂ ਨੇ ਵੀ ਜਿਹੜੀ ਆ ਉਹਨਾਂ ਦੀ ਪਰਫੋਰਮੈਂਸ ਇਸ ਵਕਤ ਬਹੁਤ ਚੰਗੀ ਰਹੀ ਹੈ।
ਬ੍ਰੌਂਜ਼ ਮੈਡਲ ਉਹਨਾਂ ਨੇ ਇਸ ਵਕਤ ਹਾਸਲ ਕੀਤਾ ਆ। ਪਰ ਨਾਲ ਹੀ ਨਾਲ ਜਿੱਥੇ ਅਸੀਂ ਇਹਨਾਂ ਮੈਡਲਸ ਦੀ ਦਾਸਤਾਨ ਦੇਖ ਰਹੇ ਹਾਂ, ਉੱਥੇ ਜਿਹੜੀ ਸਿਆਸਤ ਹੈਗੀ ਆ ਉਹ ਵੀ ਕਿਤੇ ਨਾ ਕਿਤੇ ਐਕਸਪੋਜ਼ ਹੋ ਰਹੀ ਹੈ ਵੀ ਜਿਸ ਕਿਸਮ ਦੀ ਫੰਡਿੰਗ ਇਹਨਾਂ ਖਿਡਾਰੀਆਂ ਨੂੰ ਦਿੱਤੀ ਜਾਂਦੀ ਹੈ, ਜਿਸ ਕਿਸਮ ਦੀ ਸਪੋਰਟ ਪਹਿਲਾਂ ਦਿੱਤੀ ਜਾਂਦੀ ਹੈ, ਉਹ ਨਾ ਮਾਤਰ ਹੁੰਦੀ ਹੈ, ਜਿਹਦੇ ਖਿਲਾਫ ਇਹ ਸਟਰਗਲ ਖਿਡਾਰੀ ਕਰਦੇ ਹੋਏ ਨਜ਼ਰ ਆਉਂਦੇ ਨੇ। ਉਹ ਅਸੀਂ ਇਹਨਾਂ ਦਾ ਜ਼ਿਕਰ ਕਰੀਏ ਜਾਂ ਵੱਡੀ ਐਗਜ਼ਾਮਪਲ ਅਸੀਂ ਵਿਨੇਸ਼ ਫੋਗਾਟ ਦੀ ਫੋਗਾਟ ਦੀ ਜਦੋਂ ਅਸੀਂ ਦੇਖਦੇ ਹਾਂ, ਹਰਿਆਣਾ ਦੇ ਵਿੱਚ ਭਲਵਾਨੀ ਦੇ ਵਿੱਚ ਉਹਨਾਂ ਦੀ ਮਤਲਬ ਇੱਕ ਵੱਖਰੀ ਕਿਸਮ ਦੀ ਸਟਰਗਲ ਰਹੀ ਹੈ। ਜਦੋਂ ਉਹ ਜਿਹੜੀ ਐਸੋਸੀਏਸ਼ਨ ਹੈ ਪਿਛਲੇ ਪਿਛਲੇ ਸਾਲ ਉਹਨਾਂ ਨੇ ਸਟਰਗਲ ਕੀਤੀ ਹੈ ਅਤੇ ਉਦੋਂ ਉਹਨਾਂ ਦੀ ਕੋਈ ਗੱਲ ਨਹੀਂ ਸੀ ਸੁਣ ਰਿਹਾ। ਹੁਣ ਮਤਲਬ ਉਹ ਕਿੰਨਾ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਇੱਥੇ ਪਹੁੰਚੇ ਆ ਅਤੇ ਹੁਣ ਉਹਨਾਂ ਨੇ ਮਤਲਬ ਕਹਿ ਲਓ ਕੁਸ਼ਤੀ ਦੇ ਵਿੱਚੋਂ ਸੰਨਿਆਸ ਲੈ ਲਿਆ ਆ। ਸੋ ਇਹ ਸਾਰਾ ਜਿਹੜਾ ਭਾਰਤ ਦਾ ਸਿਸਟਮ ਹੈ ਇਸ ਵਕਤ, ਜੋ ਕਿਵੇਂ ਉਤਸ਼ਾਹਿਤ ਕਰਨ ਦੀ ਥਾਂ ਦੇ ਉੱਤੇ ਰੈਦਰ ਡਿਸਕਰੇਜਿੰਗ ਹੁੰਦਾ ਆ ਖਿਡਾਰੀਆਂ ਦੇ ਪ੍ਰਤੀ, ਉਹਦੀ ਵੀ ਮਤਲਬ ਜਿਹਨੂੰ ਕਹਿੰਦੇ ਆ ਵੀ ਸਾਰੀ ਜਿਹੜੀ ਕਹਾਣੀ ਹੈ ਉਹ ਜੱਗ ਜ਼ਾਹਰ ਕਰਦਾ।
ਬਿਲਕੁਲ ਅਮਰਵੀਰ ਸਿੰਘ ਜੀ, ਦੇਖੋ ਕੁਛ ਜਿਹੜੇ ਅੰਕੜਿਆਂ ਤੇ ਨਜ਼ਰ ਮਾਰੀਏ ਤਾਂ ਭਾਰਤ ਇਸ ਸਮੇਂ ਦੁਨੀਆ ਦਾ ਸਭ ਤੋਂ ਵੱਧ ਆਬਾਦੀ ਵਾਲਾ ਮੁਲਕ ਆ, ਤੇ ਜੇ Olympics ਦੇ ਵਿੱਚ ਦੇਖਣਾ ਹੋਵੇ ਤਾਂ ਵਿਸ਼ਵ ਗੁਰੂ ਦੀ ਸਥਿਤੀ ਹੈ ਜਿਹੜੀ ਉਹ ਮਤਲਬ ਉਣਹੱਤਰਵਾਂ ਨੰਬਰ ਆ ਕੁੱਲ ਅੱਸੀ ਮੁਲਕਾਂ ਦੇ ਵਿੱਚੋਂ।
ਹੂੰ
ਮਤਲਬ ਇਸ ਵਾਰ Arshad Nadeem ਦਾ ਜਿਹੜਾ ਸੋਨੇ ਦਾ ਮੈਡਲ ਆਇਆ ਉਹਦੇ ਕਰਕੇ ਪਾਕਿਸਤਾਨ ਵੀ ਉੱਤੇ ਚਲੇ ਗਿਆ, ਅਠਵੰਜਵਾਂ ਨੰਬਰ ਪਾਕਿਸਤਾਨ ਦਾ। ਭਾਰਤ ਜਿਹੜਾ ਕਿ ਦਗਮਜੇ ਮਾਰਦਾ ਵੀ ਅਸੀਂ ਵਿਸ਼ਵ ਗੁਰੂ ਆ, ਦੁਨੀਆ ਦੀ ਵੱਡੀ ਆਰਥਿਕਤਾ ਆ, ਇਹਨਾਂ ਕੋਲ ਇੱਕੋ ਇੱਕ ਖੇਡ ਰਹਿ ਗਈ ਆ ਕ੍ਰਿਕਟ, ਜਿਹਦੇ ਵਿੱਚ ਵੀ ਅਸੀਂ ਦੁਨੀਆ ਜਾਣਦੀ ਆ ਕਿ ਕਿਵੇਂ ਜਿਹੜਾ ਆ ਉਹ ਮਤਲਬ ਪੈਸੇ ਦੇ ਨਾਲ, ਮਤਲਬ ਉਹ ਕ੍ਰਿਕਟ ਇੱਕ ਗੇਮ ਨਹੀਂ ਰਹਿ ਗਈ, ਉਹ ਇੱਕ ਮਨੋਰੰਜਨ ਬਣ ਗਿਆ ਵੀ ਜਿਹਦੇ ਵਿੱਚ ਤੁਸੀਂ ਪੈਸਾ ਸੁੱਟਦੇ ਹੋ, ਕਿਵੇਂ ਖਿਡਾਰੀ ਜਿਹੜੇ ਆ ਉਹ ਮਤਲਬ ਉਹਦੇ 'ਚ ਕਾਲਾ ਪੈਸਾ ਕਿਵੇਂ ਵਰਤਿਆ ਜਾਂਦਾ, ਬਲੈਕ ਮਨੀ, ਉਹ ਸਾਰਾ ਕੁਛ ਅੱਜ ਦੁਨੀਆ ਦੇ ਵਿੱਚ ਨਸ਼ਰ ਹੋ ਚੁੱਕਿਆ।
ਹੂੰ
ਪਰ ਬਾਕੀ ਖੇਡਾਂ ਦੇ ਵਿੱਚ ਜਦੋਂ ਗੱਲ ਕਰਨੀ ਹੋਵੇ ਤਾਂ ਕਿਤੇ ਵੀ ਮੁਕਾਬਲੇਬਾਜ਼ੀ 'ਚ ਇਹ ਦੁਨੀਆ ਦਾ ਸਭ ਤੋਂ ਵੱਧ ਕਹਿਣਾ ਹੋਵੇ ਦੁਨੀਆ ਦੇ ਉੱਤੇ ਭਾਰ ਜਿਸ ਮੁਲਕ ਨੇ ਪਾਇਆ ਹੋਇਆ ਆ ਆਬਾਦੀ ਦਾ, ਵੀ ਉਹਨਾਂ ਦੀ ਕੋਈ ਕਾਰਗੁਜ਼ਾਰੀ ਨਹੀਂ।
ਜੀ
ਤੇ ਉਹਦੇ ਵਿੱਚ ਗੱਲ ਅਮਰਵੀਰ ਸਿੰਘ ਜੀ ਇਹ ਆ ਵੀ ਫਿਰ ਕਿਉਂਕਿ ਭਾਰਤ ਇੱਕ ਤੁਸੀਂ ਕਹਿ ਸਕਦੇ ਹੋ ਕਿ ਕ੍ਰੀਏਟ ਕੀਤਾ ਮੁਲਕ ਆ, ਇਹ ਕੋਈ ਕੌਮ ਨਹੀਂ ਆ ਜਿਹਦੇ 'ਚ ਵੱਖੋ ਵੱਖਰੀਆਂ ਕੌਮਾਂ ਨੇ। ਤਾਂ ਉਹਨਾਂ ਸਾਰੀਆਂ ਕੌਮਾਂ ਦੇ ਵਿੱਚੋਂ ਜਦੋਂ ਹੁਣ ਜਿਹੜਾ ਭਾਰਤੀ ਰਾਜ ਪ੍ਰਬੰਧ ਆ, ਜਿਨ੍ਹਾਂ ਦੇ ਹੱਥ 'ਚ ਅੱਜ ਬਹੁ ਗਿਣਤੀ, ਜਿਹੜੀ ਸਭ ਤੋਂ ਵੱਧ ਗਿਣਤੀ ਜਿਹਨਾਂ ਲੋਕਾਂ ਦੀ ਆ ਆਬਾਦੀ ਦੇ ਮੁਤਾਬਕ, ਜਦੋਂ ਉਹਨਾਂ ਦਾ ਅਸੀਂ ਉਹਨਾਂ ਦਾ ਅਧਿਐਨ ਕਰਦੇ ਹਾਂ, ਜਿਹਦਾ ਐਨਾਲਿਸਿਸ ਹੋਵੇ, ਮਤਲਬ ਅੱਜ ਕੱਲ੍ਹ ਡਾਟਾ ਐਨਾਲਿਸਿਸ ਹੋਵੇ, ਤਾਂ ਬੜਾ ਕੁਛ ਇਹਦੇ ਬਾਰੇ ਕਿਹਾ ਜਾ ਸਕਦਾ।
ਜੀ।
ਪਰ ਇੱਥੋਂ ਹੀ ਦੇਖੋ ਵੀ ਇਸ ਵਾਰ ਪੰਜਾਬ ਦੇ ਜਿਹੜੇ ਕਾਂਗਰਸ ਦੇ ਲੀਡਰ ਨੇ ਉਹਨਾਂ ਨੇ ਵੀ ਇਹ ਮਸਲਾ ਚੁੱਕਿਆ ਵੀ ਭਾਰਤ ਸਰਕਾਰ ਜਿਹੜਾ ਸਭ ਤੋਂ ਵੱਧ ਬਜਟ ਖੇਡਾਂ ਦਾ ਦਿੰਦੀ ਆ, ਉਹ ਸਭ ਤੋਂ ਵੱਧ ਬਜਟ ਦਿੰਦੀ ਆ ਗੁਜਰਾਤ ਨੂੰ।
ਤੇ ਗੁਜਰਾਤ ਦੇ ਸਿਰਫ ਦੋ ਖਿਡਾਰੀ ਆ Olympics ਦੇ ਵਿੱਚ ਕੁਆਲੀਫਾਈ ਕੀਤੇ ਸੀ।
ਜੀ। ਹੂੰ।
ਤੇ ਗੁਜਰਾਤ ਨੂੰ ਪੈਸਾ ਦਿੱਤਾ ਜਾਂਦਾ ਆ ਚਾਰ ਸੌ ਛੱਬੀ ਕਰੋੜ, ਮਤਲਬ ਚਾਰ ਸੌ ਛੱਬੀ ਕਰੋੜ ਗੁਜਰਾਤ ਨੂੰ ਦਿੱਤਾ ਗਿਆ ਖੇਡਾਂ ਵਾਸਤੇ। ਯੂਪੀ ਨੂੰ ਜਿਹਦੇ ਸਿਰਫ ਛੇ ਖਿਡਾਰੀ ਸੀ ਉਹਨਾਂ ਨੂੰ ਚਾਰ ਸੌ ਅਠੱਤੀ ਕਰੋੜ ਦਿੱਤਾ ਗਿਆ, ਮਤਲਬ ਖੇਡਾਂ ਦੇ ਇਨਫਰਾਸਟ੍ਰਕਚਰ ਵਾਸਤੇ ਪੈਸਾ।
ਹੂੰ।
ਤੇ ਜਿੱਥੇ ਸਭ ਤੋਂ ਵੱਧ ਖਿਡਾਰੀ ਜਿਹੜੇ ਪੰਜਾਬ ਤੇ ਹਰਿਆਣਾ ਦੇ, ਜਿਨ੍ਹਾਂ ਦੇ ਸਭ ਤੋਂ ਵੱਧ ਖਿਡਾਰੀ Olympics ਦੇ ਵਿੱਚ ਭਾਗ ਲੈ ਰਹੇ ਸੀ, ਉਹਨਾਂ ਨੂੰ ਕਰਮਵਾਰ ਪੰਜਾਬ ਨੂੰ ਅਠੱਤਰ ਕਰੋੜ ਤੇ ਹਰਿਆਣੇ ਨੂੰ ਛਿਆਹਠ ਕਰੋੜ ਵੀ ਇਹ ਜਿਹੜਾ ਆ ਪੈਸੇ ਦਿੱਤੇ ਗਏ, ਜਦ ਕਿ ਇਹਨਾਂ ਦੋਨਾਂ ਦੇ ਤਰਤਾਲੀ ਖਿਡਾਰੀ ਜਿਹੜੇ ਆ ਪੰਜਾਬ ਤੇ ਹਰਿਆਣੇ ਦੇ ਉਹ ਇਹਨਾਂ Olympics ਦੇ ਵਿੱਚ ਭਾਗ ਲੈ ਰਹੇ ਸੀ।
ਜੀ।
ਤੇ ਇਹ ਆਪਣੇ ਆਪ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿਹੜੇ ਹਾਲਾਤਾਂ ਦੇ ਵਿੱਚ ਜਿਹੜੇ ਖਿਡਾਰੀ ਆ ਇਹ ਪ੍ਰੈਕਟਿਸ ਕਰਦੇ ਆ, ਇਹਨਾਂ ਕੋਲ ਕਿਹੋ ਜਿਹਾ ਇਨਫਰਾਸਟ੍ਰਕਚਰ ਹੋਣਾ ਆ ਜਿਹਦੇ ਨਾਲ ਇਹ ਖੇਡਦੇ ਆ ਤੇ ਫੇਰ ਵੀ ਇਹ ਮੁਕਾਬਲਾ ਦਿੰਦੇ ਆ।
ਹੂੰ।
ਤਾਂ ਅਮਰਵੀਰ ਸਿੰਘ ਜੀ, ਅਸੀਂ ਤਾਂ ਇਹ ਸਮਝਦੇ ਆ ਵੀ ਜਦੋਂ ਅਕਾਲ ਪੁਰਖ ਨੇ ਕਿਰਪਾ ਕਰਨੀ ਆ, ਸਿੱਖਾਂ ਦਾ ਆਪਣਾ ਰਾਜ ਇਸ ਖਿੱਤੇ ਦੇ ਵਿੱਚ ਸਟੈਬਲਿਸ਼ ਹੋਇਆ, ਮਤਲਬ ਖਾਲਿਸਤਾਨ ਦੀ ਕਾਇਮੀ ਹੋਈ, ਤਾਂ Olympics ਵਰਗੀਆਂ ਖੇਡਾਂ ਦੇ ਵਿੱਚ ਖਾਲਿਸਤਾਨ ਦੀ ਜਿਹੜੀ ਜਿਹੜੇ ਖਿਡਾਰੀ ਨੇ ਉਹਨਾਂ ਦੇ ਜਿਹੜੇ ਮਤਲਬ ਜਿਹੜੇ ਉਹਨਾਂ ਦੇ ਮਾਰਕੇ ਹੋਣਗੇ ਜਾਂ ਉਹਨਾਂ ਦੀਆਂ ਜਿੱਤਾਂ ਹੋਣਗੀਆਂ ਉਹ ਭਾਰਤ ਤੋਂ ਕਿਤੇ ਵੱਧ, ਕਿਤੇ ਮਤਲਬ ਜ਼ਿਆਦਾ ਹੋਣਗੀਆਂ। ਤੇ ਮਸਲਾ ਇਹ ਆ ਵੀ ਪੰਜਾਬ ਦੇ ਕੋਲ ਅੱਜ ਹੁਨਰ ਹੈਗਾ ਆ, ਪੰਜਾਬ ਦੇ ਕੋਲ ਸਮਰੱਥਾ ਹੈਗੀ ਆ ਪੰਜਾਬ ਦੇ ਨੌਜਵਾਨਾਂ ਦੇ ਕੋਲ, ਪਰ ਕਿਉਂਕਿ ਪੰਜਾਬ ਇਸ ਸਮੇਂ ਗੁਲਾਮੀ ਹੰਢਾ ਰਿਹਾ, ਇਸ ਕਰਕੇ ਉਹ ਆਪਣੀ ਜਿਹੜੀ ਪੂਰੀ ਸਮਰੱਥਾ ਆ ਉਹ ਦੁਨੀਆ ਦੇ ਵਿੱਚ ਉਹ ਮਤਲਬ ਉਹਦੇ ਨਾਲ ਯੋਗਦਾਨ ਨਹੀਂ ਪਾ ਰਹੇ ਆ।
ਜੀ।
ਯੂਨਾਈਟਿਡ ਨੇਸ਼ਨ ਦਾ ਜਿਹੜਾ right to self determination the concept ਆ ਅਮਰਵੀਰ ਸਿੰਘ ਜੀ, ਉਹਦੇ ਵਿੱਚ ਜਦੋਂ ਬਹਿਸ ਹੋਈ ਉਹਦੇ 'ਚ ਤਾਂ ਉਦੋਂ ਵੀ ਬਹਿ ਉਹਨਾਂ ਬਹਿਸਾਂ ਦੇ ਵਿੱਚ ਇਹ ਗੱਲ ਆਈ ਕਿ ਜਿਹੜੀ ਕੌਮ ਗੁਲਾਮ ਹੋਊਗੀ ਕਿਸੇ ਦੂਜੀ ਕੌਮ ਦੀ, ਤਾਂ ਦੁਨੀਆ ਦਾ ਜਿਹੜਾ ਵਿਕਾਸ ਆ ਉਹਦੇ 'ਚ ਗੁਲਾਮ ਕੌਮ ਆਪਣਾ ਸੌ ਪ੍ਰਤੀਸ਼ਤ ਹਿੱਸਾ ਦੁਨੀਆ ਦੇ ਵਿਕਾਸ ਦੇ ਵਿੱਚ ਆਪਣਾ ਸੌ ਪ੍ਰਤੀਸ਼ਤ ਬਣਦਾ ਹਿੱਸਾ ਨਹੀਂ ਪਾ ਸਕਦੀ ਆ।
ਜੀ।
ਤਾਂ ਇਹ ਜ਼ਰੂਰੀ ਆ ਕਿ ਜਿਹੜੀ ਕੋਈ ਵੀ ਕੌਮ ਆ ਉਹ ਆਜ਼ਾਦ ਹੋਵੇ, ਉਹ ਆਪਣੇ ਫੈਸਲੇ ਕਰਨ ਦੀ ਖੁਦ ਮੁਖਤਿਆਰ ਹੋਵੇ, ਤਾਂ ਹੀ ਉਹ ਦੁਨੀਆ ਦੇ ਵਿੱਚ ਜਿਹੜਾ ਬਣਦਾ ਆਪਣਾ ਯੋਗਦਾਨ ਆ, ਆਪਣਾ ਹਿੱਸਾ ਆ ਦੁਨੀਆ ਦੇ ਵਿਕਾਸ 'ਚੋਂ ਪਾ ਸਕਦੀ ਆ।
ਜੀ।
ਤੇ ਸਿੱਖ ਜਿਹੜੇ ਅੱਜ ਗੁਲਾਮੀ ਦੇ ਵਿੱਚ ਵੀ ਦੁਨੀਆ ਨੇ ਦੇਖਿਆ ਕਿ ਕਿਵੇਂ ਸਿੱਖਾਂ ਨੇ ਚਾਹੇ ਕੋਵਿਡ ਹੋਵੇ, ਚਾਹੇ ਹੋਰ ਦੁਨੀਆ ਦੇ ਵਿੱਚ ਕਿਤੇ ਆਸਟ੍ਰੇਲੀਆ 'ਚ ਅੱਗਾਂ ਲੱਗਣ, ਭਾਰਤ ਦੇ ਵਿੱਚ ਵੀ ਕੋਈ ਵਿਪਤਾ ਆਵੇ, ਤੇ ਕਿਵੇਂ ਸਿੱਖ ਜਿਹੜੇ ਆ ਗੁਲਾਮੀ ਹੰਢਾਉਣ ਦੇ ਬਾਵਜੂਦ, ਲਗਾਤਾਰ ਭਾਰਤ ਦੀਆਂ ਸੱਟਾਂ ਸਹਿਣ ਦੇ ਬਾਵਜੂਦ ਆਜ਼ਾਦ ਮੁਲਕਾਂ ਨਾਲੋਂ ਵੀ ਵੱਧ ਜਿਹੜਾ ਆ ਆਪਣਾ ਹਿੱਸਾ ਮਨੁੱਖਤਾ ਦੀ ਸੇਵਾ 'ਚ ਪਾਉਂਦੇ ਨੇ। ਇਸੇ ਤਰ੍ਹਾਂ ਖੇਡਾਂ ਦੇ ਵਿੱਚ ਵੀ ਭਾਵੇਂ ਪੰਜਾਬ ਜਿਹੜਾ ਆ ਉਹਨੂੰ ਇੱਕ ਨਸ਼ੇ ਦੀ ਮੰਡੀ ਬਣਾਇਆ ਗਿਆ ਤੇ ਭਾਵੇਂ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਦੀ ਦੇ ਉੱਤੇ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਤਾਂ ਵੀ ਅੱਜ ਪੂਰੇ ਭਾਰਤ ਦੇ ਵਿੱਚੋਂ ਪ੍ਰਪੋਰਸ਼ਨ, ਆਬਾਦੀ ਦੇ ਪ੍ਰਪੋਰਸ਼ਨ ਦੇ ਮੁਤਾਬਕ ਪੰਜਾਬ ਪਹਿਲੇ ਜਾਂ ਦੂਜੇ ਨੰਬਰ ਤੇ ਆ ਜਿਹਦੇ ਸਭ ਤੋਂ ਵੱਧ ਖਿਡਾਰੀ ਖੇਡਾਂ 'ਚ ਭਾਗ ਲੈ ਰਹੇ ਆ ਤੇ ਮੈਡਲ ਜਿੱਤ ਰਹੇ ਆ।
ਜੀ।
ਤੇ ਇਹ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਜੇ ਫਿਰ ਇਹ ਕੌਮ ਪੂਰਨ ਤੌਰ ਤੇ ਆਜ਼ਾਦ ਹੋਊਗੀ, ਜਿਵੇਂ ਦੁਨੀਆ ਦੇ ਵਿਦਵਾਨਾਂ ਨੇ ਕਿਹਾ ਕਿ ਤਾਂ ਹੀ ਆਪਣਾ ਪੂਰਾ ਯੋਗਦਾਨ, ਤਾਂ ਹੀ ਆਪਣੇ ਪੂਰੇ ਜੋਬਨ ਦੇ ਉੱਤੇ ਕੌਮ ਆ ਸਕਦੀ ਹੈ ਜਦੋਂ ਆਜ਼ਾਦ ਹੋਵੇ, ਤਾਂ ਫਿਰ ਜਦੋਂ ਇਹ ਆਜ਼ਾਦ ਹੋਣਗੇ ਉਦੋਂ ਨਤੀਜੇ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਕਿਹੋ ਜਿਹੇ ਹੋਣਗੇ।
ਜੀ ਬਿਲਕੁਲ, ਉਮੀਦ ਕਰਦੇ ਹਾਂ ਕਿ ਉਹ ਦਿਨ ਛੇਤੀ ਆਵੇ। ਇਹਨਾਂ ਹੀ ਸ਼ਬਦਾਂ ਦੇ ਨਾਲ ਸਾਡਾ ਜਿਹੜਾ ਅੱਜ ਦੇ ਸ਼ੋਅ ਦਾ ਸਮਾਂ ਆ ਉਹ ਸਮਾਪਤੀ ਦੇ ਵੱਲ ਨੂੰ ਜਾ ਰਿਹਾ ਹੈ। ਮੈਂ ਉਮੀਦ ਕਰਦਾ ਜਿਹੜਾ ਅੱਜ ਦਾ ਇਹ Sacho Sach ਪ੍ਰੋਗਰਾਮ ਸੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਇਆ ਹੋਵੇਗਾ ਤੇ ਅਪੀਲ ਵੀ ਕਰਦੇ ਹਾਂ ਅਸੀਂ ਪਲੈਟ T V eighty four ਦੇ ਪਲੈਟਫਾਰਮ ਤੋਂ ਕਿ ਸਾਨੂੰ ਤੁਹਾਡੀ ਸਹਾਇਤਾ ਦੀ ਵੀ ਲੋੜ ਹੈ, ਡੋਨੇਸ਼ਨਸ ਦੀ, ਜਿੱਥੇ ਤੁਸੀਂ ਆਪਣੇ ਸੁਝਾਅ ਸਾਨੂੰ ਸਾਡੇ ਫੋਨ ਨੰਬਰ ਤੇ WhatsApp ਰਾਹੀਂ ਜਾਂ ਡਾਇਰੈਕਟ ਕਾਲ ਦੇ ਰਾਹੀਂ ਭੇਜ ਸਕਦੇ ਹੋ। ਤੁਹਾਡੀ ਸਕਰੀਨ ਦੇ ਉੱਤੇ ਇਨਫੋਰਮੇਸ਼ਨ ਤੁਸੀਂ ਦੇਖ ਸਕਦੇ ਹੋ, ਫੋਨ ਨੰਬਰ ਆ ਰਿਹਾ five one six six one nine one nine eight four, ਜਾਂ ਫਿਰ ਤੁਸੀਂ ਆਪਣੀਆਂ ਡੋਨੇਸ਼ਨ ਸਾਨੂੰ ਭੇਜ ਸਕਦੇ ਹੋ, ਚੈੱਕ ਬਣਾ ਕੇ ਸਾਡੇ ਐਡਰੈਸ ਦੇ ਉੱਤੇ ਮੇਲ ਕਰ ਸਕਦੇ ਹੋ, thirty six zero one thirty seventh Avenue, Long Island City, New York one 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 zero one. ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਸੁਖਵਿੰਦਰ ਸਿੰਘ ਜੀ ਫਤਿਹ ਦੀ ਸਾਂਝ ਪਾਈਏ, ਅੰਤ ਦੇ ਵਿੱਚ ਸਾਡੇ ਦਰਸ਼ਕਾਂ ਕੋਲੋਂ ਇਜਾਜ਼ਤ ਲਈਏ। ਦੁਬਾਰਾ ਫਿਰ ਵਿਊਅਰਸ ਸੋਮਵਾਰ ਨੂੰ ਤੁਹਾਡੇ ਨਾਲ ਮੁਲਾਕਾਤ ਹੋਵੇਗੀ। ਡਾਕਟਰ ਅਮਰਜੀਤ ਸਿੰਘ ਤੇ ਬੀਬੀ ਨੀਲਮ ਕੌਰ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਫਤਿਹ ਦੀ ਸਾਂਝ ਪਾਈਏ ਅੰਤ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।